ਸ੍ਰੀ ਸਾਹਿਬ ਵਾਜੇ ਅਲੀਗੇਟਰ ਰੋਡ ਦਾ ਜਿਹੜਾ ਉਦਘਾਟਨ ਕੀਤਾ ਜਾ ਰਿਹਾ ਜੀ ਕੀ ਕਹਿੰਦੇ ਬੜੇ ਚੇਤਾਨ ਤੋਂ ਮੰਗ ਸੀ ਸ਼ਹਿਰ ਵਾਸੀਆਂ ਨੇ ਔਰ ਪਿੰਡ ਵਾਸੀਆਂ ਨੇ ਹਾਂ ਇਹਨਾਂ ਤੇ ਇਹ ਉਦਘਾਟਨ ਨਹੀਂ ਕੀਤਾ ਜਾ ਰਿਹਾ ਉਦਘਾਟਨ ਅਸੀਂ ਕਰ ਦਿੱਤਾ ਸੀਗਾ ਲਗਭਗ 7-8 ਮਹੀਨੇ ਪਹਿਲਾਂ ਉਦਘਾਟਨ ਕੀਤਾ ਸੀਗਾ ਇੱਥੇ ਕਾਫੀ ਪ੍ਰੋਬਲਮ ਆਉਂਦੀ ਸੀਗੀ ਕਿਉਂਕਿ ਰਸ਼ ਬਹੁਤ ਰਹਿੰਦਾ ਸੀਗਾ ਇੱਥੇ ਸੋ ਡਾਕਟਰ ਸਾਹਿਬ ਐਨਐਲਐ ਸਾਹਿਬ ਡਾਕਟਰ ਇੰਦਰਦੀਪ ਨੀਤਿ ਸਾਹਿਬ ਨੇ ਬੜੀ ਕੋਸ਼ਿਸ਼ ਕੀਤੀ ਕਿ ਇੱਥੇ ਪੁਲ ਬਣਾਇਆ ਜਾਵੇ ਸੋ ਅਸੀਂ ਇਹਦੀ ਪ੍ਰਸ਼ਾਸਕੀ ਪ੍ਰਵਾਨਗੀ ਲੈ ਲਈ ਸੀਗੀ ਅਰ ਚਵੀ ਦੇ ਵਿੱਚ ਸੋ 34 ਕਰੋੜ ਤੇ 20 ਲੱਖ ਰੁਪਿਆ ਜਿਹੜਾ ਇਸ ਪੋਲ ਵਾਸਤੇ ਆਇਆ ਸੀਗਾ ਔਰ ਤੁਹਾਡੇ ਮੈਂ ਜਾਣਕਾਰੀ ਵਾਸਤੇ ਦੱਸਣਾ ਚਾਹੁੰਦਾ ਕਿ ਇਹ ਪੋਲ ਅਸੀਂ 22 ਕਰੋੜ ਤੇ 68 ਲੱਖ ਰੁਪਏ ਦੇ ਨਾਲ ਕੰਪਲੀਟ ਕਰ ਰਹੇ ਹਾਂ 11 ਕਰੋੜ ਤੇ 52 ਲੱਖ ਰੁਪਏ ਦੀ ਇਹਦੇ ਵਿੱਚ ਸੇਵਿੰਗ ਕੀਤੀ ਹੈ ਸੋ 725 ਮੀਟਰ ਦਾ ਇਹ ਫਲਾਈਓਵਰ ਆ ਤੇ 14 ਮੀਟਰ ਚੌੜਾ ਮਤਲਬ ਚੁੜਾਈ ਵੀ ਛੋਟੀ ਨਹੀਂ ਹੈ 14 ਮੀਟਰ ਹੈ 725 ਪੈਸੇ 985 ਦਾ ਹੈ ਸਾਰਾ ਨਾਲ ਸਾਡੀਆਂ ਅਪਰੋਚ ਰੋਡਸ ਨੇ ਨਾਲ ਅਸੀਂ ਇੱਥੇ ਵੈਲ ਬਣਾ ਰਹੇ ਹਾਂ వాటర్ ਹਾਰਵੈਸਟਿੰਗ ਦਾ ਜਿੰਨਾ ਵੀ ਪਾਣੀ بارش ਦਾ ਹੋਊਗਾ ਉਹ వాటర్ ਹਾਰਵੈਸਟਿੰਗ ਦੇ ਨਾਲ ਗਰਾਊਂਡ ਦੇ ਵਿੱਚ ਜਾਊਗਾ ਔਰ ਜਿਹੜੀ ਸਾਡੀ ਸਮੱਸਿਆ ਬਾਤ ਰਹੀ ਆ ਗਰਾਊਂਡ ਵਾਟਰ نیچے ਚਾਈ ਜਾ ਰਿਹਾ ਉਹਦੇ ਵਿੱਚ ਵੀ ਮਦਦ ਜਿਹੜੀ ਆ ਉਹ ਮਿਲੂਗੀ ਸਰਵਿਸ ਲੇਨਸ ਇਹਦੀਆਂ ਬਣ ਰਹੀਆਂ ਨੇ ਔਰ ਅਸੀਂ ਇਹਦਾ ਡੇਟ ਆਫ ਕੰਪਲੀਸ਼ਨ ਜਿਹੜੀ ਆ ਉਹ ਦਿੱਤੀ ਸੀਗੀ 24 6 2026 ਸੋ ਅਸੀਂ ਇਹਨੂੰ ਮθε ਸਮੇਂ ਤੋਂ ਪਹਿਲਾਂ ਹੀ 6 ਮਹੀਨੇ ਪਹਿਲਾਂ ਜਿਹੜਾ ਸਾਡੀ ਐਕਸਪੈਕਟਡ ਆ ਕਿ ਅਸੀਂ ਦਸੰਬਰ ਦੇ ਵਿੱਚ ਇਹਨੂੰ ਜਿਹੜਾ ਉਹ ਚਾਲੂ ਕਰ ਲਾਂਗੇ ਸੋ ਸਾਡੇ ਇਲਾਕੇ ਵਾਸਤੇ ਸੁਲਤਾਨਵਿੰਨ ਰੋਡ ਵਾਸਤੇ ਇੱਧਰ ਸ਼ੀਦਾ ਸਾਹਿਬ ਗੁਰਦੁਆਰਾ ਸਾਹਿਬ ਜਾਣ ਵਾਸਤੇ ਦਰਵਾਜ਼ਾ ਸਾਹਿਬ ਜਾਣ ਵਾਸਤੇ ਲੋਕਾਂ ਨੂੰ ਕਾਫੀ ਜੜੀ ਆ ਇਹਦੇ ਨਾਲ ਰਾਹਤ ਮਿਲੂਗੀ ਔਰ ਟ੍ਰੈਫਿਕ ਦੀ ਸਮੱਸਿਆ ਦਾ ਬਹੁਤ ਵੱਡਾ ਹੱਲ ਜਿਹੜਾ ਆ ਕੋਈ ਦਿਨ ਆਉਣ ਜਾ ਰਿਹਾ ਹੈ